ਹੋਰ ਬਾਈ?
ਠੀਕ ਹੈ ਜੀ।
ਬਾਈ, ਪੈਟਰੋਲ ਪੰਪ ਕਿੱਥੇ ਹੈ ਯਾਰ? ਤੇਲ ਮੁੱਕ ਗਿਆ।
ਪੈਟਰੋਲ ਪੰਪ ਤਾਂ ਬਈ ਅਗਲੇ ਪਿੰਡ ਆ ਇੱਥੋਂ 6-7 ਕਿਲੋਮੀਟਰ ਦੂਰ।
ਬਾਵਾ ਦੂਰ ਹੈ?
ਦੂਰ ਹੈ ਇੱਥੋਂ ਤਾਂ।
ਅੱਛਾ, ਹੁਣ ਜਾਣੀ ਨਹੀਂ ਗੱਡੀ।
ਬਾਈ ਬਾਈ ਬਾਈ, ਅੱਜ ਤੁਸੀਂ ਬੈਠੋ। ਕੋਈ ਨਾ ਬਾਈ, ਆਪਾਂ ਬੰਦੋਬਸਤ ਕਰਦੇ ਆਂਗੇ, ਮੈਂ ਕਿਸੇ ਮੁੰਡੇ ਨੂੰ ਕਹਿ ਦਿੰਦਾ। ਕੋਈ ਨਾ, ਤੁਸੀਂ ਬੈਠੋ। ਪਾਣੀ ਪੀਓਗੇ? ਪਾਣੀ ਲੈ ਕੇ ਦੇਵਾਂ?
ਪਾਣੀ ਦਾ ਬਸ, ਪਾਣੀ ਦਾ ਪੀ ਕੇ ਆਇਆ ਸੀ ਮੈਂ। ਹੋਰ?
ਠੀਕ ਹੈ, ਵਧੀਆ।
ਪਿੰਡ ਕਿਹੜਾ ਬਾਈ ਤੇਰਾ?
ਪਿੰਡ ਤਾਂ ਹੀ ਆ ਬਾਜੀ ਵਾਲਾ ਹੀ ਆ।
ਬਾਜੇ ਵਾਲੀ ਹੈ?
ਹਾਂਜੀ ਹਾਂਜੀ।
ਇੱਕ ਯਾਰ ਮੇਰਾ ਦੋਸਤ ਹੁੰਦਾ ਸੀ ਜੋਗਿੰਦਰ।
ਜੋਗਿੰਦਰ ਹੀ?
ਹਾਂ।
ਮੈਂ ਜੋਗਿੰਦਰ ਦਾ ਮੁੰਡਾ ਹੀ ਆ ਜੀ।
ਤੂੰ?
ਹਾਂਜੀ।
ਐਡਾ ਹੋ ਗਿਆ?
ਹਾਂਜੀ ਹਾਂਜੀ।
ਗੱਭਰੂ ਹੋ ਗਿਆ ਫਿਰ ਤਾਂ ਤੂੰ।
ਹਾਂਜੀ ਹਾਂਜੀ।
ਹੋਰ ਫਿਰ ਤਾਂ ਤੂੰ ਆਪਦਾ ਹੀ ਬੰਦਾ ਨਿਕਲਿਆ ਆ। ਫਿਰ ਤਾਂ ਹੁਣ ਕੋਈ ਸੰਸਾ ਨਹੀਂ ਮੈਨੂੰ। ਤੈਨੂੰ ਪਛਾਣਿਆ ਨਹੀਂ?
ਨਹੀਂ ਜੀ।
ਮੇਰਾ ਨਾਂ ਕੁਲਵਿੰਦਰ ਹੈ।
ਕੁਲਵਿੰਦਰ।
ਪਹਿਲਾਂ ਆਏ ਐਤਵਾਰ ਤਾਂ ਆਉਂਦੇ ਹੁੰਦੇ ਸੀ।
ਅੱਛਾ ਅੱਛਾ, ਠੀਕ ਹੈ ਅੰਕਲ ਜੀ, ਤੁਸੀਂ ਉਹ ਘਰੇ ਆਉਂਦੇ ਹੁੰਦੇ ਸੀ ਆਪਣੇ ਜੀ ਡੈਡੀ ਕੋਲੇ।
ਹਾਂ ਹਾਂ ਹਾਂ।
ਇੱਕ ਉਹ ਛੋਟੀ ਜਿਹੀ ਕੁੜੀ ਸੀਗੀ ਤੁਹਾਡੇ, ਲਵੀ ਨਾਂ ਸੀ ਜਿਹਦਾ।
ਲਵੀ, ਹਾਂ, ਉਹ ਤਾਂ ਪੜਨ ਬਾਗੀ ਸੀ।
ਅੱਛਾ, ਕਿੱਥੇ?
ਉਹ ਬਾਹਰਲੇ ਉੱਥੇ ਬਾਗੀ ਸੀ।
ਅੱਛਾ, ਫੋਰਨ ਗਈ ਸੀ ਪੜ੍ਹਨ ਜੀ।
ਹਾਂ ਹਾਂ ਹਾਂ।
ਹੁਣ ਬਾਹਰ ਹੀ ਹੈ ਕਿ ਇੱਥੇ ਆ ਗਈ ਜੀ?
ਨਾ, ਆ ਗਈ ਹੁਣ ਦਾ ਉਹ ਕਰਕੇ।
ਅੱਛਾ, ਇੱਥੇ ਆ ਗਈ ਜੀ।
ਹਾਂ।
ਠੀਕ ਹੈ ਜੀ। ਫਿਰ ਅੰਕਲ ਜੀ ਤੁਸੀਂ ਨਾਲ ਤਾਂ ਆਪ ਆਇਓ ਜੀ, ਨਾਲੇ ਲਵੀ ਨੂੰ ਘਰੇ ਲੈ ਕੇ ਆਇਓ ਜੀ ਆਪਣੇ ਕਿਤੇ।
ਆਵਾਂਗੇ, ਮਾਰਾਂਗੇ ਗੇੜਾ। ਗੱਲ ਕਰ, ਹੋਰ ਹੀ ਨਹੀਂ ਲੋਟ ਆਉਂਦਾ, ਤੈਨੂੰ ਪਤਾ ਹੈ।
ਆ ਕੇ ਜਾਇਓ ਜੀ।
ਆ ਕੇ ਜਾਵਾਂਗੇ ਜ਼ਰੂਰ।
ਆ ਚੱਕੋ, ਇੱਥੇ ਰੱਖ ਲੈ। ਉਹ ਮਿੱਤਰਾ, ਅੱਜ ਬਣੂ ਗੱਲ। ਦੇਖ ਝਟ ਮੈਂ ਐ ਨਿੱਤਰੀ ਸ਼ਰਾਬ ਜਮਾ।
ਉਹ ਡਾਡਾ ਡਾਡਾ।
ਕਿਉਂ?
ਇੱਕ ਨੰਬਰ ਬਣੀ।
ਕਿਉਂ ਨਾਲੇ ਹੁਣ ਹਵਾੜ ਮਾਰਦੀ ਹੈ, ਨਾਲੇ ਸਾਰਾ ਸਾਰੀ ਝੁਲਸ ਜਾਏਗਾ ਹੁਣ ਮਿੰਟ ਚ। ਹੁਣ ਤੈਨੂੰ ਹਵਾੜ ਮਾਰਦੀ ਹੈ ਚੋ।
ਇਹਨੂੰ ਫੇਕ ਪਾ ਦੇ।
ਲੈ ਕਿਉਂ?
ਉਹ ਮੈਂ ਨਹੀਂ ਪੀਂਦਾ। ਮੈਂ ਕਦੇ ਪੀਤੀ ਨਹੀਂ ਯਾਰ।
ਲੈ ਉਹ ਨਾਲੇ ਕਹਿੰਦਾ ਕਿ ਹੱਥ ਨੇ ਪਾਰਟੀ ਕਰਾਂਗੇ।
ਉਹ ਕੰਜਰ ਦਾ ਮਿੰਟ ਹੈ, ਮੈਂ ਭੁਜੀਆ ਭਾਜੀਆ ਖਾ ਲਊਂ ਜਾਂ ਮੀਟ ਮੂਟ ਲਿਆਵਾਂਗੇ, ਉਹ ਖਾ ਲਾਂਗੇ।
ਅੱਛਾ, ਭੁਜੀਆ ਦਾ ਕੋਈ ਗੱਲ ਨਹੀਂ, ਆ ਲਿਆਂਦਾ 5 ਰੁਪਈਆਂ ਦਾ ਪੈਕਟ ਜਿਹਾ ਸੀ ਇੱਕ। ਆ ਖਾ।
ਦਾਰੂ ਨਹੀਂ ਮੈਂ ਪੀਂਦਾ।
ਉਹ ਧਰਮਰਾਜ ਨੂੰ ਕੀ ਕਹੇਗਾ ਤਾਂ ਜਾ ਕੇ?
ਅੱਛਾ,
ਓਏ ਇਹ ਤਾਂ ਨਹੀਂ ਪੀਂਦਾ, ਮੈਂ ਆ ਗਿਆ, ਮੈਂ ਪਿਉ।
ਐਸੀ ਨਹੀਂ ਰਜਾਲਿਓ, ਢੋਲ ਆ ਗਿਆ ਢੋਲ, ਡਰਮ ਵਾਲਿਓ।
ਲੈ
ਉਹ ਫਿਰ ਮੈਂ ਲਾ ਰਿਹਾ ਹੋਊਗਾ। ਉਹ ਮੈਂ ਇਹ ਲਾ ਕੇ ਆਇਆ ਯਾਰ।
ਆ
ਐਂ ਕਰ, ਲੈ ਵੀ ਪਾ ਫਿਰ ਕਰਾਂ।
ਪਾਉਂਗੇ ਗਲਾਸ ਭਾਵੇਂ ਬੁੱਕਾਂ ਦੇ ਗਲਾਸ ਨਹੀਂ ਬਾਹਰ ਲਿਆਏ ਤੁਸੀਂ।
ਉਹ ਇਹਦੇ ਨਾਲ ਹੀ ਚੱਕ ਦਾਂਗੇ। ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਆਪਾਂ ਪੀਤੀ ਬਾਟੇ ਨਾਲ।
ਮੈਂ ਕਿਹਾ ਚੜ ਗਈ ਓਏ ਸ਼ਰਾਬੇ
ਵੱਡਾ ਬੱਬੂ ਮਾਨ
ਸ਼ਰਾਬੇ ਨਾਲ।
ਨਾਲ। ਛੱਡ ਗੱਲਾਂ ਫੇਰ। ਲੈ ਮੈਂ ਤੈਨੂੰ ਦੱਸਾਂ, ਗਲਾਸਾਂ ਗਲੂਸਾਂ ਚ ਤਾਂ ਮੁਲਾਜ਼ਮ ਪੀਂਦੇ ਆ, ਸਾਡੇ ਵਰਗੇ ਤਾਂ ਸ਼ਰਾਰੂ
ਆਹੋ,
ਮੁਲਾਜ਼ਮ ਦਾ ਪੀਂਦੇ ਆ ਯਾਰ।
ਬੰਦੇ ਆਈ ਚੱਕ ਦਿੰਦੇ ਆ।
ਆਪਣਾ ਭਾਈ ਮੇਰਾ ਕੋਈ ਰਿਸ਼ਤੇਦਾਰੀ ਆ ਵੀ ਮੁਲਾਜ਼ਮ ਲੱਗਿਆ, ਗੁਆਂਢੀ ਵੀ ਰਿਸ਼ਤੇਦਾਰ ਹੋਇਆ ਨਹੀਂ ਆਪਣਾ ਕੋਈ।
ਮੇਰੀ ਮੁਲਾਜ਼ਮ ਕੀ ਰੀਸ ਕਰਦਾ, ਮੈਂ ਤਾਂ 9 ਵਜੇ ਉੱਠਦਾ।
ਤੂੰ ਤਾਂ ਬਾਈ ਜੱਦੀ ਸਰਦਾਰ ਆ ਨਾ ਫਿਰ।
ਉਹ ਕੰਜਰ ਦੇ ਸਾਰੀ ਬੋਤਲ ਹੀ ਪਾਲੀ ਹੋਏ ਚ ਪਾਣੀ ਪੂਣੀ ਤਾਂ ਪਾ ਲੈਂਦਾ।
ਪਾਣੀ ਤਾਂ ਮੇਰੇ ਮੂੰਹ 'ਚ ਹੀ ਆਇਆ ਪਿਆ।
ਤੂੰ ਮੇਰੀ ਗੱਲ ਸੁਣ, ਟੋਕੇ ਨਾ ਕਰ, ਫੇਰ ਇਹ ਚੜਦੀ ਨਹੀਂ।
ਮੈਂ ਕੀ ਟੋਕਣਾ ਯਾਰ, ਮੇਰੇ ਮੁੰਡੇ ਡੱਬਾ ਲਿਆ ਕੇ ਪੀ ਜਾਓ।
ਮੈਨੂੰ ਐ ਲੱਗਦਾ ਕਿ ਐ ਜੇ ਘੋਕੇ ਜੇ ਮੈਨੂੰ ਤਾਂ ਲੱਗਦਾ ਇੱਥੋਂ ਤੱਕ ਪਹੁੰਚਦੀ ਨਹੀਂ ਯਾਰ ਇਹ।
ਆ ਕੀ ਆ?
ਭਾਈ ਨੇ ਨਿਰੀ ਪੀ ਕੇ ਹੁਣ ਦੇਖ ਕਿਵੇਂ ਕਰਦਾ ਨੇ, ਕਿਉਂ ਨਿਕਲਦੇ ਕੰਨਾਂ ਚ ਭੂੰਡ।
ਲੈ ਬਈ ਗਾਹਾਂ ਤੋੜਦੇ ਫਿਰ ਹੁਣ।
ਇਹ ਲੈ
ਉਹ ਗਾਂ ਕਰਦੇ ਯਾਰ, ਮੈਂ ਪੀਂਦਾ ਨਹੀਂ।
ਇਹ ਤਾਂ ਸੁੱਖ ਪਖੇ ਵਾਲਾ।
ਲੈ ਬਈ।
ਚੱਕ ਓ ਬੱਬੂ, ਚੱਕ ਦੇ ਫੱਟੇ ਫਿਰ।
ਆ ਬਾਹ ਦਾ ਬੜੀ ਤਗੜੀ ਚੀਜ਼ ਬਣਾਈ ਆ ਕੰਜਰ।
ਆਪਾਂ ਇਹਨੇ ਉਹਦੀ ਜੂਠੀ ਦੇ ਕੇ ਪੀ ਜਾਣਾ, ਉਹ ਦਾਤਣ ਨਹੀਂ ਬੁਰਸ਼ ਨਹੀਂ ਕਰਦਾ, ਵਾੜ ਤੋਂ ਮਾਰਦੀ ਆ।
ਓਏ ਕੁਛ ਨਹੀਂ ਹੁੰਦਾ, ਮੈਂ ਕਿਹੜਾ ਕਰਦਾ, ਮਾੜਾ ਛਿੱਟਾ ਕੱਢ ਦੇ।
ਕੱਢ ਦੇ ਕੱਢ ਦੇ, ਮੈਂ ਤਾਂ ਪਹਿਲਾਂ ਕੱਢਿਆ ਪਿਆ।
ਇਹਦਾ ਇਹ ਗੱਲ ਆ, ਵੀਰਵਾਰ ਦਿਨ ਨਾ ਪਰਹੇਜ਼ ਕਰਦਾ, ਉਹ ਗੱਲ ਆ ਇਹਦੀ।
ਹਾਂ, ਅੱਜ ਡੱਪਾ ਬਾਲੀ ਪੜੀ ਗੱਡੀ ਆ ਓਏ, ਵਧੀਆ ਓਏ ਬੱਬੂ,
ਹਾਂ, ਬਾਹਲੀ ਤੇਜ਼ ਆ ਉਹ, ਬਾਹਲੀ ਤੇਜ਼ ਆ।
ਮੈਂ ਹੀ ਕੱਢੀ ਆ ਯਾਰ।
ਬਾਲੀ ਤੇਜ਼ ਆਪਾਂ।
ਉਹ ਤੂੰ ਤਾਂ ਹੋਣ ਲੱਗ ਗਿਆ, ਰਿਸ਼ਤੇਦਾਰ ਹੋ ਗਿਆ ਓਏ।
ਉਹ ਮੈਨੂੰ ਆਇਆ ਭਾਈ, ਮੈਂ ਨਾ ਝੂਠੇ ਜਾਠੇ ਥੋੜਾ ਜਿਹਾ ਜਿਹਾ ਉਹ ਕਰਦਾ ਹੈਗਾ।
ਹਾਂ,
ਆ ਜਦੋਂ ਇੱਕ ਅੱਧਾ ਪੈਗ ਲੱਗ ਗਿਆ, ਉਦੋਂ ਬਾਅਦ ਚ ਮੈਨੂੰ ਝੂਠੀ ਪਈ ਆ ਉਹ, ਕੋਈ ਗੱਲ
ਇਹ ਮੇਰੇ ਯਾਰ ਝੂਠੇ ਤੋਂ ਪਰਹੇਜ਼ ਕਰਦਾ, ਕੁੜੀਆਂ ਤੋਂ ਪੈਸੇ ਖੋਹ ਲੈਂਦਾ, ਮੈਂ ਜਾਣਦਾ ਇਹਨੂੰ।
ਨੀ। ਲੈ ਵੀ।
ਹਾਂ
ਇਹੋ ਜਿਹਾ ਕੰਮ ਕਰਦਾ ਤੂੰ।
ਉਹ ਯਾਰ ਉਹ ਤਾਂ ਤੇਰਾ ਐਕਸੀਡੈਂਟ।
ਉਹ ਕੰਮ ਕੀ ਯਾਰ, ਓਏ ਅੱਜ ਫੇਰ ਆ ਗਈ ਸੀ ਉਹ, ਇਹਨੇ ਫੇਰ ਜੱਬ ਪਾਲਿਆ ਉੱਥੇ।
ਹਾਂ, ਮੈਂ ਸੁਣਾਵਾਂ ਤਰਾਰੇ ਦਾ, ਅੱਜ ਫੇਰ ਮਿਲ ਗਈ।
ਹਾਂ, ਅੱਛਾ,
ਹਾਂ, ਅੱਡੇ 'ਚ ਖੜੀ, ਉੱਥੇ ਸ਼ਹਿਰ ਵਾਲੇ 'ਚ ਮੀਂਹ ਪੈਣ ਲੱਗਾ, ਅਸੀਂ ਵੀ ਵਗ ਗਏ।
ਹਾਂ,
ਤੇ ਭਰਾਵਾ ਸ਼ੁਕਰ ਹੈ ਉਹ ਸੱਚੇ ਪਾਤਸ਼ਾਹ ਦਾ, ਮੇਰੇ ਦੀ ਗੱਡੀ ਖਰਾਬ ਹੋ ਗਈ, ਨਹੀਂ ਲਤੜਦੇ ਸੀ ਦੋਨੇ ਹੀ ਮਾਰ ਦਿੰਦੀ ਅੱਜ ਤਾਂ।
ਅੱਛਾ, ਉਹ ਸਹੀ ਗੱਲ ਆ ਬਈ।
ਉਹ ਕਹੇ ਜੀ ਕੋਈ ਤਸਵੀਰ ਦਿਖਾ ਦੋ।
ਤਸਵੀਰ ਨੂੰ ਹੁਣ ਸਾਰਾ ਅਸੀਂ ਆਏ ਅਗਲੇ ਦੀ ਐਲਬਮ ਬਣਾਈ ਫਿਰਦੇ ਆਂ, ਦਿਖਾ ਲਓ ਤਸਵੀਰ।
ਨਹੀਂ, ਕੁੜੀ ਸੋਹਣੀ ਐ, ਕੁੜੀ ਸੋਹਣੀ ਐ ਕਾਕਾ, ਸੁਭਾਅ ਬੜਾ ਚੱਕ ਮੈਂ ਭੈਣਾ, ਅੱਗ ਦੀ ਲਾਟ ਆ ਜਮਾ।
ਜਮਾਂ ਹੀ ਚੰਗੇੜੇ ਕੱਢਦੀ ਆ, ਚੰਗੇੜੇ ਐ। ਤੇ ਗੋਰੀ ਬੜੀ ਆ, ਮੇਰੇ ਖਿਆਲ ਦੇ ਆਪਣੇ ਪਿੰਡ 'ਚ ਤਾਂ ਇਹ ਜੀ ਕੁੜੀ ਨਹੀਂ ਹੈਗੀ।
ਹਾਂ, ਲੈ ਗਾੜੀਆ ਮੀਂਹ ਕਨੀ ਨਾ ਜੇ ਇੱਕ ਅੱਧਾ ਹੋਰ ਪਾ ਕਰਾਂ।
ਬਾਹਰ ਕੀ ਬਾਈ ਮੇਰੀ ਮੈਂ ਕੰਟਰੋਲ ਕਰ ਇਹਨੂੰ,
ਹੋਰ ਪਾਉਣ ਨੂੰ ਤੇ ਰਹਿ ਕੀ ਗਿਆ ਭਾਈ, ਨੂੰ ਸਾਰੀ ਤਾਂ ਪੀ ਗਏ ਇਹ।
ਆ ਬਾਬਾ ਬਸ ਆ ਗਿਆ,
ਹੋਰ ਪਾ ਲਓ
ਹੈ
ਕੋਈ ਦੇਖੀ ਨਹੀਂ ਉਹ।
ਇੰਨਾ ਬਹੁਤ ਹੁੰਦਾ। ਇਹ ਨਾ ਇਕੱਠੀ ਚੜਦੀ ਆ ਮਗਰੋਂ, ਲੱਤਾਂ ਤਾਂ ਹੋ ਜਾਂਦੀਆਂ ਮੈਂ ਨਾ।
ਮੈਂ ਤਾਂ
ਆਪੇ ਛੱਡਿਆ ਹੋਗੇ ਇੱਥੇ ਕਿਹੜਾ ਹੁੰਦਾ।
ਨਾ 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 ਬਈ, ਇਹ ਗੱਲ ਗਲਤ ਹੈ, ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਆ।
ਬਾਈ। ਮੈਂ ਨਹੀਂ ਛੱਡ ਛੁੱਟ ਕੇ ਆਉਂਦਾ, ਗੱਲ ਸੁਣੋ ਤਿੰਨੇ ਇੱਥੇ ਡਿੱਗ ਡੁੱਗ ਪਏ ਨਾ, ਮੈਂ ਨਹੀਂ ਛੱਡ ਛੁੱਟ ਕੇ ਆਉਂਦਾ ਕਿਸੇ ਨੂੰ।
ਮੇਰੇ ਤਾਂ ਲੋਹੇ ਦਾ ਲੀਵਰ, ਟੈਨਸ਼ਨ ਨਾ ਲਓ।
ਉਹ ਬਈ ਸੋਖੀ ਬੰਦੇ ਦਾ ਕੰਮ ਇਹੀ ਹੁੰਦਾ, ਯਾਰੀ ਆ, ਅਸੀਂ ਨੀ ਤੇਰੇ ਨਾਲ ਮਾਨਸਾ ਤੱਕ ਤੁਰੇ
ਅਲੀ
ਲੈ
ਫਿਰਦੇ।
ਸਾਲੇ ਤੁਹਾਡੇ ਵਾਂਗੂ ਮੈਂ ਡੱਕ ਕੇ ਤਾਂ ਨਹੀਂ ਡਿੱਗਦਾ।
ਚੱਕੋ ਸਾਡੇ ਵਾਲਾ ਐ ਕਰ
ਬੋਲੀ ਬੋਲੀ ਪਾਵਾਂ, ਬੋਲੀ ਸਾਡੇ ਦਾ ਇੱਕ ਜਾਲ ਆਈ ਆ ਓਏ।
ਭਾਅ ਵੱਡਾ ਇਹ ਪੰਮੀ ਬਾਈ।
ਬਾਰਾ ਓਏ ਕੋ ਟੋਕ ਦਿੰਦਾ। ਲੈ ਸੁਣ, ਉਹ ਬਾਰੀ ਬੰਸੀ ਖੱਟਣ ਗਿਆ ਸੀ, ਆ ਖੱਟ ਕੇ ਲਿਆਂਦਾ ਪੀਪਾ, ਓਏ ਉੱਠ ਤੇ ਚੜਦੀ ਦਾ ਚੈਨ ਚ ਫਸ ਕੇ ਪਜਾਮਾ ਉੱਤੇ ਚੜਦੀ
ਆਹ ਪੀਪਾ।
ਲੈ ਲੈ ਆ ਬੋਲੀ ਹੈ ਕੋਈ ਭੈਣ
ਦਾ।
ਇਹ ਕੋਈ ਲੱਤ ਨਹੀਂ ਬਾਂਹ ਨਹੀਂ, ਇਹ ਤੂੰ ਕਿੱਧਰ ਦੀ ਕਿੱਧਰ ਜੋੜ ਕੇ ਕਿਵੇਂ ਟਪਾਤੀ ਏ?
ਆ।
ਮੇਰਾ ਸਿਰਾ ਬੋਲੀ। ਇੱਕ ਹੋਰ, ਇੱਕ ਹੋਰ ਜੋੜ।
ਮੈਨੂੰ ਇਹ ਲੱਗਦਾ ਇਹਦੇ ਵਾਲੀ ਬੋਲੀ ਦੀ ਨਾ ਉਹ ਵੀ 20 ਸਾਲਾਂ ਬਾਅਦ ਸਮਝ ਆਊਗੀ, ਉਹ ਗੱਲ ਹੋ ਗਈ।
ਓਏ ਇਹ ਸਮਝਦਾਰ ਬੰਦੇ ਸਮਝਣਗੇ, ਤੂੰ ਸਮਝ ਗਿਆ ਦੇਖ।
ਹਾਂ,
ਹਾਂ, ਇਹਨਾਂ ਨੂੰ ਨਹੀਂ ਆਉਂਦੀ,
ਉਹ ਏਦੂ ਚੰਗਾ ਤਾਂ ਸੋਨੂੰ ਸੀਤੋ ਵਾਲੀ ਪਾ ਲੈਂਦਾ।
ਉਹ ਤੁਹਾਨੂੰ ਸਿੱਧਾ ਉਹਦੀ ਕਜਰ ਦੀ ਗੁਣਗੁਣਾਈ ਇਹਦੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ।
ਉਹਦੀ ਵੀ ਸਮਝ, ਉਹਦੀ ਬੋਲੀ ਸੁਣ ਲੈ ਹੁਣ, ਸੋਨੂੰ ਆਏ ਤੂੰ।
ਹਾਂ, ਇਹ ਪਿਓਰ ਬੋਲਦਾ
ਬਾਰੀ ਪਾਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਝੱਗ,
ਝੱਗ
ਛੱਪੜਾਂ ਨੂੰ ਅੱਗ ਲੱਗ ਗਈ, ਉੱਤੇ ਲੈ ਲੋ ਖੇਸ।
ਉਹ ਮਾਰਦੇ।
ਉਹ
ਹੁਣ ਭਾਈ ਬੋਲ।
ਕੀ?